ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮਟਰ ਬਣਾਵਾਂਗੇ ਮਟਰ ਆਲੂ ਮਸਾਲੇ ਵਾਲੇ। ਇੱਧਰ ਮੈਂ ਦੋ ਆਲੂ ਕੱਟ ਲਏ ਸੀ, ਆਲੂ ਕੱਟ ਕੇ ਬਰੀਕ ਬਰੀਕ ਧੋ ਲਏ ਦੋ ਤਿੰਨ ਵਾਰੀ। ਤੇ ਇੱਧਰ ਅਸੀਂ ਮਟਰ ਇੱਕ ਕੌਲੀ ਲੈ ਲਈ, ਮਟਰ ਵੀ ਆਪਾਂ ਵਾਸ਼ ਕਰ ਲਏ। ਇੱਕ ਪਿਆਜ਼ ਪਾਵਾਂਗੇ, ਦੋ ਹਰੀਆਂ ਮਿਰਚਾਂ ਪਾ ਦਾਂਗੇ ਤੇ ਇੱਧਰ ਅਦਰਕ ਤੇ ਲਸਣ ਪਾਵਾਂਗੇ। ਤੇ ਹੁਣ ਆਪਾਂ ਗੈਸ ਤੇ ਰੱਖਦੇ ਹਾਂ ਪੈਨ। ਪੈਨ ਆਪਾਂ ਰੱਖ ਲਿਆ ਸੀ ਤੇ ਇਸ ਤੋਂ ਬਾਅਦ ਹੁਣ ਪਾਵਾਂਗੇ ਆਪਾਂ ਸਾਬਤ ਜੀਰਾ, ਕਾਲੀ ਮਿਰਚ, ਦੋ ਲਾਲ ਮਿਰਚ ਤੇ ਇਹ ਜੀਰਾ ਪਾ ਦਾਂਗੇ ਆਪਾਂ ਇੱਕ ਚਮਚਾ ਤੇ ਇਹਨਾਂ ਨੂੰ ਦੋ ਮਿੰਟ ਵਾਸਤੇ ਫਰਾਈ ਕਰ ਲੈਂਦੇ। ਫਰਾਈ ਆਪਾਂ ਇਹਨਾਂ ਨੂੰ ਲੋ ਫਲੇਮ ਲੋ ਫਲੇਮ ਤੇ ਕਰਾਂਗੇ। ਦੋ ਮਿੰਟ ਵਾਸਤੇ ਹੀ ਇਹਨਾਂ ਨੂੰ ਭੁੰਨ ਲਵਾਂਗੇ ਆਪਾਂ। Masala ਸਾਡਾ ਭੁੰਨ ਹੋ ਗਿਆ। ਅੱਧਾ ਕੁ ਚਮਚਾ ਪਾ ਦਾਂਗੇ ਆਪਾਂ ਸੌਂਫ ਦਾ। ਇੰਡਕਸ਼ਨ ਮੈਂ ਬੰਦ ਕਰਤਾ ਸੀ। ਫੈਨ ਸਾਡਾ ਗਰਮ ਹੈ, ਉੱਤੇ ਸੌਂਫ ਭੁੰਨ ਲਵਾਂਗੇ ਆਪਾਂ। ਇਸ ਤੋਂ ਬਾਅਦ ਆਪਾਂ ਪਲੇਟ ਵਿੱਚ ਕੱਢ ਲਾਂਗੇ। ਉਸੇ ਪੈਨ ਦੇ ਵਿੱਚ ਤੇਲ ਪਾ ਦਾਂਗੇ। ਸਰ੍ਹੋਂ ਦੇ ਤੇਲ ਦੇ ਵਿੱਚ ਮੈਂ ਬਣਾਉਂਗੀ ਸੁੱਕੀ ਸਬਜ਼ੀ। ਤੇਲ ਮੈਂ ਤਿੰਨ ਚਾਰ ਚਮਚ ਪਾਤੇ ਸੀ, ਹੁਣ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਮੈਂ ਮਸਾਲੇ ਜਿਹੜੇ ਭੁੰਨੇ ਸੀ, ਮੈਂ ਇਹਦੇ ਵਿੱਚ ਕੁੰਡੀ ਜਿਹੀ ਨਿੱਕੀ ਚ ਪਾ ਕੇ ਇਹਨਾਂ ਨੂੰ ਆਪਾਂ ਕੁੱਟ ਲੈਂਦੇ ਹਾਂ। ਜ਼ਿਆਦਾ ਬਰੀਕ ਨਹੀਂ ਕਰਾਂਗੇ, ਥੋੜ੍ਹੇ ਮੋਟੇ ਮੋਟੇ ਕੁੱਟਾਂਗੇ। ਹਾਂਜੀ, ਮਸਾਲੇ ਸਾਡੇ ਕੁੱਟੇ ਗਏ, ਹੁਣ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ। ਆ ਵੇਖੋ, ਇਸ ਤਰ੍ਹਾਂ ਦੇ ਆਪਾਂ ਕੁੱਟ ਕੇ ਤਿਆਰ ਕਰ ਲਏ। ਤੇਲ ਸਾਡਾ ਗਰਮ ਹੋ ਗਿਆ ਤੇ ਤੇਲ ਗਰਮ ਹੋ ਕੇ ਮੈਂ ਠੰਡਾ ਕਰ ਲਿਆ ਸੀ। ਹੁਣ ਪਾ ਦਾਂਗੇ ਥੋੜ੍ਹੀ ਜਿਹੀ ਹਿੰਗ। ਉਸ ਤੋਂ ਬਾਅਦ ਪਾ ਦਾਂਗੇ ਆਪਾਂ ਲਸਣ ਤੇ ਅਦਰਕ।
ਇੱਕ ਮਿੰਟ ਵਾਸਤੇ ਇਹਨਾਂ ਨੂੰ ਭੁੰਨ ਲੈਂਦੇ ਆਪਾਂ। ਪਿਆਜ਼ ਪਾ ਦਾਂਗੇ। ਇੱਕ ਪਿਆਜ਼ ਮੈਂ ਵੱਡਾ ਸਾਰਾ ਕੱਟਿਆ ਸੀ। ਪਿਆਜ਼ਾਂ ਨੂੰ ਆਪਾਂ ਜ਼ਿਆਦਾ ਫਰਾਈ ਨਹੀਂ ਕਰਾਂਗੇ, ਸਿਰਫ ਇਹਨਾਂ ਦਾ ਕਲਰ ਹੀ ਚੇਂਜ ਕਰਨਾ ਪਿਆਜ਼ ਦਾ, ਕਿਉਂਕਿ ਇਹਨਾਂ ਦੀ ਸਿਰਫ ਆਪਾਂ ਕਰਕਤਨ ਹੀ ਕੱਢਣੀ ਆ। ਤੁਸੀਂ ਦੇਖ ਸਕਦੇ ਪਿਆਜ਼ ਦਾ ਕਲਰ ਵੀ ਚੇਂਜ ਹੋ ਗਿਆ। ਤੇ ਇਸ ਨਾਲ ਹੀ ਪਾ ਦਾਂਗੇ ਆਪਾਂ ਆਲੂ ਕੱਟੇ ਹੋਏ। ਪਿਆਜ਼ਾਂ ਦੇ ਨਾਲ ਹੀ ਆਲੂਆਂ ਨੂੰ ਪਕਾ ਲਵਾਂਗੇ। ਚਾਰ ਪੰਜ ਮਿੰਟ ਵਾਸਤੇ ਇਹਨਾਂ ਨੂੰ ਢੱਕ ਕੇ ਪਕਾਉਂਦੇ ਆਪਾਂ। ਚਾਰ ਪੰਜ ਮਿੰਟ ਹੋ ਗਏ ਸੀ ਮੈਂ ਢੱਕ ਕੇ ਆਲੂਆਂ ਨੂੰ ਪਕਾਉਣ ਡਈ ਸੀ। ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਪੌਣਾ ਕੁ ਚਮਚਾ ਮੈਂ ਨਮਕ ਪਾ ਦਾਂਗੀ। ਉਸ ਤੋਂ ਬਾਅਦ ਪਾਵਾਂਗੇ ਮਟਰ ਪਾਵਾਂਗੇ ਆਪਾਂ। ਉਸ ਤੋਂ ਬਾਅਦ ਮਟਰ ਪਾ ਦਾਂਗੇ, ਮਿਕਸ ਕਰ ਦੇਵਾਂਗੇ ਮਟਰ ਪਾ ਕੇ। ਚਾਰ ਪੰਜ ਮਿੰਟ ਵਾਸਤੇ ਫਿਰ ਢੱਕ ਕੇ ਪਕਾਉਂਦੇ ਆ ਤੇ ਫਲੇਮ ਮੈਂ ਲੋ ਕਰ ਦੇਵਾਂਗੀ। ਸਬਜ਼ੀ ਨੂੰ ਚੈੱਕ ਕਰ ਲੈਂਦੇ ਆਪਾਂ। ਚਾਰ ਪੰਜ ਮਿੰਟ ਹੋ ਗਏ ਸੀ ਰੱਖੇ ਤੇ ਤੁਸੀਂ ਦੇਖ ਸਕਦੇ ਮਟਰਾਂ ਦਾ ਵੀ ਕਲਰ ਚੇਂਜ ਹੋ ਗਿਆ। ਮਟਰ ਮੈਂ ਇੱਕਦਮ ਫਰੈਸ਼ ਮਟਰ ਲਏ ਸੀ। ਹਰੀਆਂ ਮਿਰਚਾਂ ਦੋ ਕੱਟ ਕੇ ਐਡ ਕਰ ਦਿੰਦੇ ਹਾਂ।
ਆਲੂ ਵੀ ਸਾਡੇ ਬਰਾਊਨ ਹੋ ਗਏ। ਲੋ ਫਲੇਮ ਤੇ ਹੀ ਮੈਂ ਸਬਜ਼ੀ ਨੂੰ ਪਕਾਉਣ ਡਈ, ਮੈਂ ਹਾਈ ਫਲੇਮ ਤੇ ਨਹੀਂ ਰੱਖਿਆ ਸੀ। ਤਿੰਨ ਚਾਰ ਮਿੰਟ ਵਾਸਤੇ ਫੇਰ ਢੱਕ ਕੇ ਪਕਾ ਲੈਂਦੇ। ਆਲੂਆਂ ਦਾ, ਮਟਰਾਂ ਦਾ ਇੱਕਦਮ ਕਲਰ ਚੇਂਜ ਹੋ ਗਿਆ। ਆਪਾਂ ਹੁਣ ਚੈੱਕ ਕਰ ਲੈਂਦੇ ਹਾਂ। ਆਲੂ ਬਿਲਕੁਲ ਸਾਡੇ ਗਲ ਗਏ। ਹਲਦੀ ਪਾ ਦਿੰਦੇ, ਹਲਦੀ ਪਾਊਡਰ ਅੱਧਾ ਚਮਚਾ, ਚਮਚੇ ਦਾ ਚੌਥਾ ਹਿੱਸਾ। ਕਸ਼ਮੀਰੀ ਲਾਲ ਮਿਰਚ ਐਡ ਕਰਦੇ ਹਾਂ। ਦੇਗੀ ਮਿਰਚ ਮੈਂ ਥੋੜ੍ਹੀ ਜਿਹੀ ਬਿਲਕੁਲ ਪਾਵਾਂਗੀ। ਮਸਾਲੇ ਜਿਹੜੇ ਭੁੰਨੇ ਹੋਏ ਉਹ ਐਡ ਕਰਾਂਗੇ। ਮਿਕਸ ਕਰ ਲੈਂਦੇ ਆਪਾਂ। ਇੱਕ ਦੋ ਮਿੰਟ ਵਾਸਤੇ ਢੱਕ ਕੇ ਪਕਾਉਣੇ ਆ, ਕਿਉਂਕਿ ਆਪਾਂ ਹਲਦੀ ਪਾਈ ਸੀ, ਹਲਦੀ ਵੀ ਸਾਡੀ ਪੱਕ ਜੇ। ਬਣ ਕੇ ਪੂਰੀ ਰੈਡੀ ਹੋ ਗਈ ਆ। ਅੱਧਾ ਚਮਚਾ ਪਾਵਾਂਗੇ ਆਪਾਂ ਚਾਟ masala. ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਅੰਬਚੂਰ। ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਗਰਮ masala. ਤੇ ਉਸ ਤੋਂ ਬਾਅਦ ਪਾ ਦਾਂਗੇ ਆਪਾਂ ਧਨੀਆ ਪਾ ਦਾਂਗੇ। ਧਨੀਆ ਪਾ ਕੇ ਆਪਾਂ ਮਿਕਸ ਕਰ ਲਵਾਂਗੇ। ਸਬਜ਼ੀ ਦਾ ਟੈਕਸਚਰ ਵੇਖੋ ਕਿੰਨਾ ਸੋਹਣਾ ਆਇਆ। ਮਟਰ ਮਸਾਲੇ ਵਾਲੇ, ਆਲੂ ਮਸਾਲੇ ਵਾਲੇ ਆਪਾਂ ਬੱਚਿਆਂ ਦੇ ਟਿਫਨ 'ਚ ਵੀ ਪਾ ਸਕਦੇ ਹਾਂ। ਰੋਟੀ ਨਾਲ ਖਾਓ, ਪਰੌਂਠੀ ਨਾਲ ਖਾਓ, ਬਹੁਤ ਵਧੀਆ ਸਬਜ਼ੀ। ਆਪਾਂ ਸਫ਼ਰ 'ਚ ਵੀ ਇਹ ਵਾਲੀ ਸਬਜ਼ੀ ਆਪਾਂ ਟਿਫਨ 'ਚ ਪਾ ਕੇ ਖਾ ਸਕਦੇ ਹਾਂ। ਵੇਖੋ ਕਿੰਨੀ ਵਧੀਆ ਸਬਜ਼ੀ ਬਣੀ।
ਇੰਡਕਸ਼ਨ ਕਰ ਦਿੰਦੇ ਆਪਾਂ ਬੰਦ। ਸਰਬੀ ਨੂੰ ਸਬਜ਼ੀ ਨੂੰ ਕਰ ਲਾਂਗੇ ਆਪਾਂ ਸਰਵ। ਸਬਜ਼ੀ ਨੂੰ ਆਪਾਂ ਹੁਣ ਪਲੇਟ 'ਚ ਪਾ ਦੇਵਾਂਗੇ। ਜੀਰੇ ਮਸਾਲੇ ਵਾਲੇ ਆਲੂ ਵੇਖੋ ਕਿੰਨੇ ਵਧੀਆ ਬਣੇ। ਵੀਡੀਓ ਲੱਗ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ। ਚੈਨਲ ਨੂੰ ਸਪੋਰਟ ਜ਼ਰੂਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ।